ਖਾਸੀਅਤ ਇਹ ਆ ਵੀ ਇਹ 13.5 ਕੁਆਂਟਲ ਦਾ ਹੀ ਟਰੈਕਟਰ ਆ।
13.5 ਕੁਆਂਟਲ ਦਾ?
ਹਾਂ, ਇੰਨਿਆਂ ਦਾ ਵਜਨ ਘੱਟ ਆ, ਨਹੀਂ ਤਾਂ 45 HP ਦਾ ਕੋਈ ਵੀ ਤੁਸੀਂ ਜੌਂਡੀਅਰ ਲੈ ਲਓ।
ਇੰਨਾ ਹਲਕਾ ਜਿਹਾ? ਹੂੰ। ਹਾਂਜੀ।
ਤੁਸੀਂ ਬਾਈ ਜੀ ਖਾਸੀਅਤ ਇਹਨੂੰ ਤਾਂ ਭਾਲਿਆ ਹੀ ਬੜਾ ਅਸੀਂ ਔਖਾ ਹੈ।
ਹਾਂਜੀ।
ਬਹੁਤ ਅਸੀਂ ਭੱਜ ਨੱਸ ਕੀਤੀ ਆਪਣੇ ਪੰਜਾਬ 'ਚ, ਰਾਜਸਥਾਨ 'ਚ, ਹਰਿਆਣੇ 'ਚ, ਯੂਪੀ 'ਚ, ਹਿਮਾਚਲ 'ਚ।
ਹੂੰ ਹੂੰ। ਹਾਂਜੀ ਜੀ।
ਖੀਰੀ ਸਾਨੂੰ ਥੋੜੀ ਇੱਕ ਬੰਦੇ ਨੇ ਲੋਕੇਸ਼ਨ ਪਾਤੀ ਵੀ ਇਹ ਗੁਜਰਾਤ 'ਚ ਮਿਲੂਗਾ। ਮੂਹਰੇ ਲਾਉਣ ਦਾ ਜਿਹੜਾ ਕਾਰਨ ਆ, ਇਹ ਤੈਨੂੰ ਮੈਂ ਦੱਸਦਾ ਵੀ ਮੂਹਰੇ ਆਪਾਂ ਨੂੰ ਦਿਸਦੀ ਰਹਿੰਦੀ ਆ ਰੇਹ, ਐ ਪਾਣੀ 'ਚ ਡਿੱਗਦੀ ਆ ਕਣੀਆਂ ਵਾਂਗੂ।
ਜੀ, ਕਿੱਥੇ ਕਿੱਥੇ ਡਿੱਗ ਪਏ?
ਕਿੱਥੋਂ ਤਾਈਂ ਵੱਟ ਦੇ ਨਾਲ ਤਾਈਂ ਆਪਣੀ ਡਿੱਗੂਗੀ, ਐ ਨਹੀਂ ਵੀ ਜਿਹੜੀ ਪਿੱਛੇ ਪਾ ਲਈ ਉਹ ਗੁਆਂਢੀ ਦੇ ਵੀ ਫੁੱਟ ਫੁੱਟ 2-2 ਫੁੱਟ ਪਿਛਾਂਹ ਲੰਘ।
ਹੂੰ। ਗੈਪ ਨਾ ਰਹੇ ਜੇ ਜਾਂ ਹਾਂ ਜ਼ਿਆਦਾ ਗਿਆ ਬਈ।
ਇਹਦੇ 'ਚ ਗੱਟੇ ਪੈਂਦੇ ਆ ਬਾਈ ਪੰਜ।
ਪੰਜ।
ਪੰਜਾਂ ਗੱਟਿਆਂ ਦੇ ਵਿੱਚ ਇਹ ਸਮਝ ਲਓ ਵੀ ਜੇ ਪੰਜਾਂ ਕਿੱਲਿਆਂ ਤੇ ਆਪਾਂ ਪੰਜ ਗੱਟੇ ਰੇਹ ਦੇ ਪਾਉਣੇ ਆ ਤੇ 15 ਮਿੰਟ ਮਸਾਂ ਲੱਗਦੇ ਆ।
ਹਾਂਜੀ।
ਹਾਂ,
ਤੇ ਮਿੱਤਰੋ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ, ਮਾਸਟਰ ਮਾਈਂਡ ਦਾ ਲੱਗਿਆ ਤਿਆਰ ਕੀਤਾ ਹੋਇਆ ਤੇ kubotatractor ਤੇ ਲੱਗਿਆ ਹੋਇਆ ਹੈਗਾ। ਇਹ Boom sprayer ਵੀ ਹੈ ਤੇ ਮੂਹਰੇ ਬਈ ਇਹ ਕੀ ਕਹਿੰਦੇ ਹੁੰਦੇ ਆ?
ਇਹ ਸਪਾਈਡਰ ਆ ਜੀ।
ਸਪਾਈਡਰ ਕਹਿ ਦਿੰਦੇ ਹੈਗੇ।
ਹਾਂ,
ਤੇ ਬਈ ਮੈਂ ਤੇ ਜ਼ਿਆਦਾਤਰ ਇਹਨਾਂ ਨੂੰ ਮੈਂ ਵੇਹਣਾ ਹੁੰਦਾ ਪਿੱਛੇ ਲੱਗਿਆ, ਇਹ ਮੂਹਰੇ ਲਵਾਉਣ ਦਾ ਕੀ ਕਾਰਨ ਆ?
ਇਹ ਬਾਈ ਜੀ ਵੱਡਾ ਮੇਨ ਕਾਰਨ ਤਾਂ ਇਹਦਾ ਹੈਗਾ ਵੀ ਪਿੱਛੇ ਵਜਨ ਜ਼ਿਆਦੇ, ਆਪਾਂ ਦੋ ਕੰਮ ਜੇ ਇਕੱਠੇ ਵੀ ਲੈਣੇ ਆ ਤੇ ਇਹਦੇ ਵਿੱਚ ਰੇਹ ਪਾ ਲਈਦੀ ਆ, ਤੇ ਪਿੱਛੇ ਜੇ ਆਪਾਂ ਕੋਈ ਦਵਾਈ ਛੱਡਣੀ ਆ ਤਾਂ ਦਵਾਈ ਝੋਨੇ 'ਚ ਛੱਡ ਸਕਦੇ ਆ।
ਠੀਕ ਆ ਬਈ। ਹਾਂਜੀ। ਠੀਕ ਆ ਬਈ।
ਇਹਦੇ 'ਚ ਗੱਟੇ ਪੈਂਦੇ ਆ ਬਾਈ ਪੰਜ।
ਪੰਜ।
ਪੰਜਾਂ ਗੱਟਿਆਂ ਦੇ ਵਿੱਚ ਇਹ ਸਮਝ ਲਓ ਵੀ ਜੇ ਪੰਜਾਂ ਕਿੱਲਿਆਂ ਤੇ ਆਪਾਂ ਪੰਜ ਗੱਟੇ ਰੇਹ ਦੇ ਪਾਉਣੇ ਆ ਤੇ 15 ਮਿੰਟ ਮਸਾਂ ਲੱਗਦੇ ਆ।
ਹਾਂਜੀ। ਠੀਕ ਆ
ਇਹ ਦੋਵਾਂ ਤਿੰਨਾਂ ਗੇੜਾਂ 'ਚ ਮੈਨੂੰ ਲੱਗਦਾ ਪੂਰਾ ਕਰ।
ਤੇ ਮੂਹਰੇ ਲਾਉਣ ਦਾ ਜਿਹੜਾ ਕਾਰਨ ਆ, ਇਹ ਤੈਨੂੰ ਮੈਂ ਦੱਸਦਾ ਵੀ ਮੂਹਰੇ ਆਪਾਂ ਨੂੰ ਦਿਸਦੀ ਰਹਿੰਦੀ ਆ ਰੇਹ, ਐ ਪਾਣੀ 'ਚ ਡਿੱਗਦੀ ਆ ਕਣੀਆਂ ਵਾਂਗੂ।
ਜੀ। ਕਿੱਥੇ ਕਿੱਥੇ ਡਿੱਗ ਪਏ?
ਕਿੱਥੋਂ ਤਾਈਂ ਵੱਟ ਦੇ ਨਾਲ ਤਾਈਂ ਆਪਣੀ ਡਿੱਗੂਗੀ, ਐ ਨਹੀਂ ਵੀ ਜਿਹੜੀ ਪਿੱਛੇ ਪਾ ਲਈ ਉਹ ਗੁਆਂਢੀ ਦੇ ਵੀ ਫੁੱਟ ਫੁੱਟ 2-2 ਫੁੱਟ ਪਿਛਾਂਹ ਲੰਘ ਸਕਦੀ ਹੈ।
ਹੂੰ। ਗੈਪ ਨਾ ਰਹੇ ਜੇ ਜਾਂ ਹਾਂ ਜ਼ਿਆਦਾ। ਹੂੰ।
ਤੇ ਇਹ ਆਪਣੇ ਹੱਥ 'ਚ ਆ, ਥੋੜੀ ਜਿਹੀ ਰੇਸ ਘਟਾ ਲਓ, ਇਹਦੇ ਚੱਕਰ ਘਟ ਜਾਣਗੇ ਤੇ ਜਮਾਂ ਵੱਟ ਦੀ ਵੱਖੀ 'ਚ ਮਾਰੂਗੀ ਇਹ ਰੇਹ।
ਇਹਦੇ ਕਿੱਲੇ 'ਚ ਮਤਲਬ ਦੋ
ਠੀਕ ਆ।
ਦੱਸੂਗੀ।
ਤਿੰਨ ਗੇੜੇ।
ਤਿੰਨ ਗੇੜੇ ਆਉਂਦੇ ਵਾ ਚਾਰ, 55 ਫੁੱਟ।
ਕਿੰਨਾ ਮਤਲਬ ਕਵਰ ਕਰ ਲੈਂਦੀ ਇੱਧਰ ਉੱਧਰੋਂ? 55 ਫੁੱਟ।
ਹਾਂ, ਚਾਰ ਗੇੜੇ ਕਿੱਲੇ ਦੇ।
ਤੇ ਇਹਦਾ ਹਾਈਡ੍ਰੋਲਿਕ ਹੀ ਹੋਊਗੀ ਨਾ ਬਾਈ ਇਹ?
ਇਹ ਹਾਈਡ੍ਰੋਲਿਕ ਆ, ਜਿਹੜੀ ਪਿੱਛੇ ਪੈਂਦੀ ਆ ਉਹ ਗੇਅਰ ਵਾਲੀ ਹੁੰਦੀ ਆ ਜੀ।
ਹੂੰ। ਹਾਂਜੀ ਬਾਈ, ਗੇਅਰ ਵਾਲੀ ਉਹ ਤਾਂ ਸਪਰੇਅ ਹੋ ਜਾਂਦੀ ਆ।
ਹਾਂ, ਹਾਂਜੀ ਹਾਂਜੀ
ਇੱਕ ਇਹ ਬਾਈ ਕੁਬੋਟਾ ਵਾਲਿਆਂ ਦਾ 4508 ਆ ਐਲ ਮਾਡਲ ਹਨਾ?
ਹਾਂਜੀ।
ਇਹ ਟਰੈਕਟਰ ਬਾਈ ਕਿਉਂ ਲਾਇਆ? ਆਮ ਤਾਂ ਵੱਡੇ ਵੀ ਟਰੈਕਟਰ ਲਾਈ ਫਿਰਦੇ ਆ ਜਿਵੇਂ ਹੋਰ ਆ ਜੇ, ਇਹਦੀ ਕੀ ਖਾਸੀਅਤ ਆ?
ਇਹਦੀ ਬਾਈ ਜੀ ਖਾਸੀਅਤ ਇਹਨੂੰ ਤਾਂ ਭਾਲਿਆ ਹੀ ਬੜਾ ਅਸੀਂ ਔਖਾ ਹੈ।
ਹਾਂਜੀ।
ਬਹੁਤ ਅਸੀਂ ਭੱਜ ਨੱਸ ਕੀਤੀ ਆਪਣੇ ਪੰਜਾਬ 'ਚ, ਰਾਜਸਥਾਨ 'ਚ, ਹਰਿਆਣੇ 'ਚ, ਯੂਪੀ 'ਚ, ਹਿਮਾਚਲ 'ਚ।
ਹੂੰ ਹੂੰ। ਹਾਂਜੀ ਜੀ।
ਖੀਰੀ ਸਾਨੂੰ ਥੋੜੀ ਇੱਕ ਬੰਦੇ ਨੇ ਲੋਕੇਸ਼ਨ ਪਾਤੀ ਵੀ ਇਹ ਗੁਜਰਾਤ 'ਚ ਮਿਲੂਗਾ।
ਗੁਜਰਾਤ ਤੋਂ ਲਿਆਏ ਭਾਲ ਕੇ?
ਹਾਂ, ਫਿਰ ਇਹ ਅਸੀਂ ਦੋ ਟਰੈਕਟਰ l4508 ਉੱਥੋਂ ਲਿਆਂਦੇ ਆ।
ਹਾਂਜੀ।
ਇਹਦੀ ਜਿਹੜੀ ਖਾਸੀਅਤ ਇਹ ਆ ਵੀ ਇਹ 13.5 ਕੁਆਂਟਲ ਦਾ ਹੀ ਟਰੈਕਟਰ ਆ।
13.5 ਕੁਆਂਟਲ ਦਾ?
ਹਾਂ, ਇੰਨਿਆਂ ਦਾ ਵਜਨ ਘੱਟ ਆ, ਨਹੀਂ ਤਾਂ 45 HP ਦਾ ਕੋਈ ਵੀ ਤੁਸੀਂ ਜੌਂਡੀਅਰ ਲੈ ਲਓ।
ਇੰਨਾ ਹਲਕਾ ਜਿਹਾ? ਹੂੰ। ਹਾਂਜੀ
ਤੁਸੀਂ ਇਹਨਾਂ ਦਾ ਮਾਡਲ ਜਿਹੜਾ ਹੁਣ 4501 ਆ ਗਿਆ, ਉਹਦਾ ਵਜਨ ਵੀ 20 ਕੁਆਂਟਲ ਆ, ਜੌਂਡੀਅਰ ਦਾ ਵੀ 20 ਕੁਆਂਟਲ ਆ।
ਹਾਂਜੀ। 20 ਕੁਆਂਟਲ। ਹੂੰ
ਹੋਰ ਜਿਹੜੇ ਟਰੈਕਟਰ ਆ, ਹਾਲੈਂਡ ਦੇ ਵੀ ਕੋਈ ਛੋਟੇ ਟਰੈਕਟਰ ਆ, ਸਾਰਿਆਂ ਦਾ ਵਜਨ ਹੀ ਜ਼ਿਆਦਾ ਆ।
ਹੂੰ।
ਮਹਿੰਦਰਾ ਚ ਆ ਜਾਓ ਤੁਸੀਂ ਤੇ ਸਭ ਤੋਂ ਹੌਲਾ।
ਕਿਆ ਬਾਤ ਹੈ ਜੀ। ਹਾਂਜੀ।
ਤੇ ਸਪਰੇਅ ਬੂਮ ਵਾਸਤੇ ਸਿਰਾ ਟਰੈਕਟਰ ਇਹ,
ਤੁਹਾਡੇ ਤਜਰਬੇ ਨਾਲ ਮਤਲਬ ਵੀ ਟਰੈਕਟਰ ਆ ਜਿਵੇਂ ਹਲਕਾ ਸਹੀ ਰਹਿੰਦਾ ਗਾ, ਜਿਵੇਂ ਝੋਨੇ ਦੇ ਵਿੱਚ ਰੇਹ ਪਾਉਣੀ ਹੈ?
ਹਲਕਾ ਜੀ। ਝੋਨੇ 'ਚ ਤੁਸੀਂ ਚਲਾਉਣਾ ਜੀ, ਹੁਣ ਆਹ ਟਾਇਰ ਪਤਲਾ, ਟਾਇਰ ਜਦੋਂ ਪਤਲਾ ਤੇ ਵਜਨ ਵੱਧ ਹੋਊਗਾ ਤਾਂ ਉਹਨੇ ਵੱਧ ਧਸਣਾ ਹੀ।
ਹੂੰ, ਹਾਂਜੀ ਜੀ।
ਹੁਣ ਤੁਹਾਡੇ ਕੋਲੇ, ਤੁਹਾਡੇ ਮੈਂ ਮੋਢੇ 'ਚ ਝੋਲੀ ਪਵਾ ਦਿਆਂ 30 ਕਿੱਲੋ ਦੀ, ਤੇ ਤੁਸੀਂ ਇਹ ਪਿੰਜਣੀ ਤਾਂ ਹੀ ਗੱਬ 'ਚ ਜਾਓਗੇ।
30 ਕਿਲੋ ਦੀ, ਤੇ ਜਿਹੜਾ ਉੱਠਾਂਗੇ ਤਾਂ ਜ਼ੋਰ ਕਿੰਨਾ ਲੱਗਣਾ ਹੈ ਨਾ।
ਹਾਂ, ਉਹੀ ਹਿਸਾਬ ਆ, ਜੇ ਆਪਾਂ ਵਜਨ ਘੱਟ ਹੋਊਗਾ ਤਾਂ ਸੌਖੇ ਤੁਰੇ ਜਾਵਾਂਗੇ, ਜੇ ਐਵੇਂ ਵਜਨ ਵਧਾਵਾਂਗੇ ਤਾਂ ਥੱਲੇ ਧੱਸਦੇ ਤੁਰੇ ਜਾਵਾਂਗੇ।
ਹੂੰ, ਹਾਂਜੀ, ਬਿਲਕੁਲ ਬਈ।
ਬਾਕੀ ਇਹ ਜਾਪਾਨੀ ਮਾਡਲ ਆ ਜੀ ਇਹ, ਠੀਕ ਆ ਜੀ।
ਠੀਕ ਹੈ ਬਈ। ਔਰ ਕਾਫੀ ਇਹ 'ਚ ਖਾਸੀਅਤ ਹੈ ਹਨਾ, ਸ਼ਟਲ ਸ਼ਿਫਟ ਗੇਅਰ ਵੀ ਹੈ।
ਹਾਂ, ਫਿਰ ਜਿਹੜੀ ਤੁਸੀਂ ਵੇਖੋ ਵੀ ਆਮ ਟਰੈਕਟਰਾਂ ਦੇ ਜਿਹੜਾ 4x4 ਵਾਲਾ ਸਿਸਟਮ ਜੌਂਡੀਅਰ ਦੇ ਥੱਲੋਂ ਦੀ ਸ਼ਾਫਟ ਪਾਈ ਵੀ ਆ।
ਹਾਂਜੀ ਹਾਂਜੀ।
ਹਾਂ, ਇਹਦੇ ਵੀਰੇ ਚੈਂਬਰ ਦੇ ਵਿੱਚ ਦੀ ਸਾਰਾ ਸਿਸਟਮ।
ਆਹ ਚੈਂਬਰ ਦੇ ਵਿੱਚ ਹੀ ਜਾਂਦੀ, ਇਹਦਾ ਮਤਲਬ ਤਾਂ ਸਾਰੇ ਕੁਬੋਟਾ ਟਰੈਕਟਰ ਦੇ ਚੈਂਬਰ ਦੇ ਨਵੇਂ ਵਾਲੇ ਬੰਦ ਹੀ ਆ।
ਹਾਂ, ਸਭ ਬੰਦ ਹੀ ਆ, ਇਹ ਬੰਦ ਹੀ ਆ ਵਿੱਚੋਂ।
ਆਹ ਚੀਜ਼ ਦੇਖੀ ਮੈਂ ਮੋਟਰਸਾਈਕਲ ਦੇ, ਤਕੜੇ ਮੋਟਰਸਾਈਕਲ ਦੀ ਸੈਲਫ ਜਿੱਡੀ ਆਹ ਸੈਲਫ ਲਾਈ ਵੀ ਆ ਇਹਦੇ, ਦੇਖਿਓ ਨਿੱਕੀ ਜਿਹੀ ਹਨਾ।
ਹਾਂ, ਸੈਲਫ ਦੇਖ ਲਓ ਤੁਸੀਂ, ਭੋਰਾ ਨਿੱਕੀ ਜੀ ਸੈਲਫ ਆ।
ਤੇ
ਸਟਾਰਟਿੰਗ ਬੜੀ ਵਧੀਆ ਤੇ ਤੇਲ ਦਾ ਖਰਚਾ ਬਹੁਤ ਘੱਟ ਆ।
ਕਿੰਨਾ ਕੁ ਬਾਈ ਤੁਹਾਡੇ ਹਿਸਾਬ ਨਾਲ ਅੰਦਾਜ਼ਾ?
ਤੇਲ ਤਾਂ ਯਾਰ ਖਾਂਦਾ ਹੀ ਨਹੀਂ, ਟੈਂਕੀ ਇੱਕ ਭਰਨੀ ਅਸੀਂ ਤੇ ਸਮਝ ਲਾ ਵੀ ਸਾਰੀ ਬਾਸਪਤੀ ਤੇ 40-42 ਕਿੱਲਿਆਂ ਤੇ ਸਮਝ ਲਾ ਵੀ ਰੇਹ ਖਿਲਾਰਨੀ, ਉਦੋਂ ਬਾਅਦ ਸਪਰੇਅ ਕਰਨੀ, ਤੇਲ ਫੇਰ ਵੀ ਵਿੱਚ ਹੋਊਗਾ।
ਹਾਂਜੀ, ਵਿੱਚ ਹੋਊਗਾ।
ਹਾਂ
ਮੈਂ ਕਹਿੰਦਾ ਵੀ ਐਡਾ ਕੁ ਟਰੈਕਟਰ ਆ ਜਿਵੇਂ ਸਾਰਾ ਹਨਾ, ਨਾਲੇ ਇੱਕ ਤਾਂ 4x4 ਆ ਗਿਆ, ਇੱਕ ਟਰੈਕਟਰ ਹੌਲਾ, ਖਰਚੇ ਦੇ ਘੱਟ ਆ ਹਨਾ, ਤੇ ਵਧੀਆ ਚੀਜ਼ ਆ।
ਹਾਂ ਹਾਂ,
ਬਾਕੀ ਇਹ 'ਚ ਆਹ ਦੇਖੋ ਪਾਵਰ ਸਟੀਅਰਿੰਗ ਆ, ਸ਼ਟਲ ਸ਼ਿਫਟ ਗੇਅਰ ਆ, ਅੰਡਰ ਬ੍ਰੇਕ ਇਹਦੇ ਹਨਾ।
ਹਾਂਜੀ ਹਾਂਜੀ, ਹਾਂ।
ਤੇ ਬਾਕੀ ਤਾਂ ਆਹ ਤਾਂ ਮਡਗਾੜ ਬਾਈ ਬਾਅਦ ਚ ਬਣਾਏ ਆ।
ਇਹ ਮਗਰਾੜ ਦੇ ਨਾਲ ਆਏ ਸੀ, ਫਿਰ ਆਪਾਂ ਨਾ ਥੋੜ੍ਹੀ ਜਿਹੀ ਕਟਿੰਗ ਕੀਤੀ ਇਹਨਾਂ ਨੂੰ, ਟਾਇਰ ਫਿਰ ਉੱਤੇ ਲੰਘਦਾ ਸੀ, ਤਾਂਹੀਓ ਫਿਰ ਇਹ ਟਾਇਰ ਉਨੀ ਕਟਿੰਗ ਕਰਕੇ
ਅੱਛਾ ਬਾਈ, ਇਹ ਤਾਂ ਫਿਰ ਲੈ ਵੀ ਜਾਂਦਾ ਹੋਣਾ ਬਾਈ ਪਿੱਛੋਂ ਸਪਰੇਅਰ ਹਨਾ ਇਹਦਾ।
ਇਹ। ਹਾਂ, ਇਹ ਆਪਾਂ ਲਾ ਕੇ ਤੇ ਉਹ ਆਪਣੇ ਗੋਭੀ ਨੂੰ ਮਿੱਟੀ ਲਾਉਣ ਵਾਲੇ ਹਲ ਪਏ ਆ ਜੀ, ਫਿਰ ਉਹ ਪਾ ਲਈਦੇ ਇਹਦੇ ਮਗਰ ਜਦੋਂ ਆਪਾਂ ਗੋਭੀ ਲਾਉਣੀ ਹੈ।
ਠੀਕ ਆ ਬਾਈ, ਠੀਕ ਆ, ਕੰਮ ਹੋਰ ਵੀ ਦਿੰਦਾ।
ਕੰਮ ਇਹਦੇ ਤੋਂ 3000 ਲੈਨੇ ਆ ਆਪਾਂ, ਸਮਝ ਲਓ ਰੇਹ ਖਿਲਾਰ ਲਈ, ਸਪਰੇਅ ਕਰ ਲਈ, ਤੇ ਉਦੋਂ ਬਾਅਦ ਉਹ ਗੋਭੀ ਵਾਲੇ ਹਲ ਆ ਜਿਹੜੇ ਮਿੱਟੀ ਵਾਲੇ, ਆਪਾਂ ਉਹ ਇਹਦੇ ਮਗਰ ਪਾਉਣੇ।
ਅੱਛਾ, ਹੂੰ, ਠੀਕ ਠੀਕ ਹੈ,
ਇਹਦੇ ਨਾਲ ਹੁਣ ਆਪਾਂ ਕੱਦੂ ਦਾ ਕੰਮ ਵੀ ਲਿਆ ਤੇ ਬਾਗ 'ਚ ਵੀ ਲੈਣਾ।
ਠੀਕ ਆ ਬਾਈ। ਤੇ ਬਾਈ ਜਿਹੜਾ ਆਪਣਾ ਖੜਾ ਗਾ ਜੌਂਡੀਅਰ ਹਨਾ, 75 ਐਸ ਪਾਵਰ ਵਾਲਾ, ਉਹਦੇ ਮਗਰ ਕਿਹੜੇ ਇੰਪਲੀਮੈਂਟ ਪਾਇਆ ਉਹ ਦਿਖਾਓ ਕਿਹੜੇ ਕਿਹੜੇ ਆ।
ਹਾਂਜੀ ਹਾਂਜੀ, ਹਾਂ ਹਾਂ। ਉਹਦੇ ਇੰਪਲੀਮੈਂਟ ਸਾਡੇ 4 ਹੀ ਆ ਜੀ, ਉਹ 15 ਹਲ ਪਏ ਆ, 10 ਫੁੱਟਾ ਰੋਟਾਵੇਟਰ ਪਿਆ ਤੇ ਆ ਤੁਹਾਨੂੰ ਦਿਖਾਉਣੇ ਆ ਉਹਦੇ ਝੋਟੇ ਦੇ ਸੰਦ।
ਹਾਂਜੀ, 10 ਫੁੱਟਾ, ਠੀਕ ਹੈ ਬਾਈ। ਆ ਮੈਸੀ ਵੀ ਰੱਖਿਆ ਬਾਈ,
ਹਾਂ, ਇਹ ਤਾਂ ਸਾਡਾ ਬਾਹਲਾ ਸ਼ੌਂਕ ਨਾ, ਇਹ ਬਾਗਬਾਨੀ ਤੇ ਬਹੁਤ ਕਾਮਯਾਬ।
ਆ ਤਵੀਆਂ।
ਹਾਂ, ਇਹ ਆਪਣੀਆਂ ਹੀ ਹਾਈਡ੍ਰੋਲਿਕ ਸੰਗਰੀਏ ਮੰਡੀ ਤੋਂ ਸਰਬਣ ਵਾਲਿਆਂ ਦੀਆਂ ਤਵੀਆਂ ਜੀ, ਉਹਦੇ ਵਾਸਤੇ 50-75 ਵਾਸਤੇ 26 ਤਵੀਆਂ ਦਾ ਸੈੱਟ ਆ।
ਹਾਂਜੀ, ਠੀਕ ਹੈ ਬਾਈ, ਠੀਕ ਹੈ ਬਾਈ। 26 26 ਆਰਾਮ ਨਾਲ ਖਾਈਦਾ ਵਧੀਆ।
ਹਾਂ, ਮੈਂ ਕਹਿੰਦਾ ਗਰਦ ਠਾਉਂਦਾ ਫਿਰਦਾ।
ਆ ਥੋੜਾ ਜਿਹਾ ਮੁੜਕਾ ਨਹੀਂ ਲਿਆਉਂਦੇ ਹੋਣੇ ਬਾਈ?
ਨਹੀਂ, ਮੁੜਕਾ ਤਾਂ ਨਹੀਂ ਲਿਆਉਂਦੇ, ਪਹਿਲਾਂ ਲਿਆਉਂਦੇ ਸੀ, ਜਦੋਂ ਦਾ ਹੁਣ ਜੱਗੇ ਬੌਸ ਦਾ ਹੱਥ ਫਿਰਿਆ ਤੇ ਹੁਣ ਐਤਕੀ, ਹਾਂ, ਹੁਣ ਥਾਪੀਆਂ ਮਾਰਦਾ ਤੇ ਬਾਕੀ ਐਤਕੀ ਲੱਗੂਗਾ ਪਤਾ ਬਾਸਪਤੀ ਤੋਂ ਬਾਅਦ ਆਪਾਂ ਜਦੋਂ ਇਹਦੇ ਨਾਲ ਆਪਾਂ ਵਾਹਣ ਤਿਆਰ ਕਰਨਾ, ਤੇ ਪਹਿਲਾਂ ਮਾਰਨੇ ਇਹ ਆ।
ਹਾਂਜੀ, ਹੁਣ ਤਾਂ ਮਾਰਦਾ ਥਾਪੀਆਂ। ਠੀਕ ਹੈ, ਠੀਕ ਹੈ,
ਉਹ ਉਦੋਂ ਫਿਰ ਜਿਹੜੀ ਮੱਖਣੀ ਖਵਾਈ ਆ ਜੱਗੇ ਬੌਸ ਨੇ, ਹਾਂ, ਜ਼ੋਰ ਉਦੋਂ
ਖਾ ਬਣਿਆ ਜ਼ੋਰ ਪਰਖਿਆ ਜਾਣਾ।
ਜ਼ੋਰ ਪਰਖਿਆ ਜਾਣਾ।
ਪਰਖਾਂਗੇ।
ਹਾਂ, ਲੈ ਵੀ ਚੋਬਰਾ, ਹੁਣ ਤੇਰਾ ਜ਼ੋਰ ਪਰਖਿਆ ਜਾਣਾਗਾ।
ਹਾਂ, ਉਦੋਂ ਪਰਖਾਂਗੇ।
ਬਦਾਮ ਤੂੰ ਵੱਧ ਪਿਆਉਂਦਾ।
ਸਹੀ ਗੱਲ ਆ, ਬਿਲਕੁਲ। ਤੇ ਬਾਈ।
ਹਾਂ।